ਹਾਂਜੀ ਦੋਸਤੋ, ਆਪਾਂ ਤੁਹਾਡੇ ਵਾਸਤੇ ਲਗਾਇਆ ਸ਼ਾਰਟ ਵੀਡੀਓ। ਇਹ ਬੱਕਰੀ ਬਾਈ ਜੀ ਸੇਲ ਵਾਸਤੇ ਆਈ ਆ। ਪਹਿਲਾਂ ਬੱਕਰੀ ਦੀ ਹਾਈਟ ਚੈੱਕ ਕਰੋ। ਗੋਲਡੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ, ਕਿਹੜਾ ਪਿੰਡ ਆਪਣਾ?
ਆਪਣਾ ਪਿੰਡ ਮਹਾਰਾਜਾ ਬਾਈ।
ਮਹਾਰਾਜ।
ਹਾਂਜੀ।
ਠੀਕ ਹੈ। ਕੈ ਦੰਦ ਆ ਜੀ ਬੱਕਰੀ?
ਇਹ ਦੰਦ ਬਾਈ 6 ਆ ਹਜੇ।
6 ਦੰਦ ਆ।
ਹਾਂ ਬਾਈ।
ਲਓ ਵੀ ਦੋਸਤੋ, ਛਿੱਗੀ ਬੱਕਰੀ ਆ। ਠੀਕ ਹੈ। ਕਿਹੜੀ ਨਸਲ ਆ ਬਾਈ ਇਹ?
ਇਹ ਬੀਟਲ ਆ ਬਾਈ।
ਬੀਟਲ ਆ ਇਹ?
ਹਾਂ ਬਾਈ।
ਪਿਓਰ ਚ ਆ ਜੀ?
ਹਾਂਜੀ ਬਾਈ।
ਠੀਕ ਹੈ। ਜੇ ਇਹਦੀ ਹਾਈਟ ਦੀ ਗੱਲ ਕਰੀਏ, ਕਿੰਨੀ ਹਾਈਟ ਆ ਬਾਈ?
ਹਾਈਟ ਬਾਈ ਇਹਦੀ ਹੋਊਗੀ 37 ਪਲੱਸ।
37 ਪਲੱਸ ਆ।
ਹਾਂ, 38 38 ਦੇ ਕਰੀਬ।
ਗੱਬਣਾ?
ਹਾਂ, ਗੱਬਣ ਬਾਈ, ਦਿਨ ਲੈਂਦੀ ਆ 15 ਸੂਣ ਦੇ।
15 ਦਿਨਾਂ ਦੀ ਕੱਚੀ ਆ ਜੀ?
ਹਾਂ, 15 ਦਿਨਾਂ ਦੀ ਕੱਚੀ ਆ।
ਠੀਕ ਹੈ।
ਡੱਬੇ ਬੱਕਰੇ ਤੋਂ ਕਰਾਓ ਸਾਹਿਬ।
ਡੱਬੇ ਬੱਕਰੇ ਦੇ ਕ੍ਰੋਸ ਆ।
ਹਾਂ।
ਬੱਕਰਾ ਆਪਣੇ ਘਰ ਦਾ ਹੀ ਆ?
ਹਾਂ, ਬੱਕਰਾ।
ਕਿਹੜੀ ਬਲੱਡ ਲਾਈਨ ਆਪਣੇ ਕੋਲੇ?
ਆਪਣੇ ਕੋਲੇ ਲਾਈਨ ਤਾਂ ਬਾਈ ਸੈਦੋ ਵਾਲੀ ਆਈ ਜਾਂਦੀ ਆ।
ਠੀਕ ਹੈ ਬਾਈ।
ਹਾਂ, ਵੀ ਆਪਣੇ ਕੋਲੇ ਪਹਿਲਾਂ ਤੋਂ ਹੀ ਆ, ਮੰਨ ਲਾ ਬਹੁਤ ਚਿਰ ਦੀ ਆ।
ਪੰਮੇ ਵਾਲੀ ਲਾਈਨ ਆਪਣੇ ਕੋਲੇ। ਠੀਕ ਹੈ ਬਾਈ।
ਗਾਂ ਦੀ ਗਾਂ ਇਹ ਵੀ ਆਪਣੇ ਕੋਲੇ ਲਾਈਨ।
ਠੀਕ ਹੈ ਬਾਈ।
ਹਾਂ।
ਕਿੰਨਵੇਂ ਸੂਏ ਆ ਬਾਈ ਬੱਕਰੀ ਇਹ?
ਇਹ ਦੂਜੇ ਸੂਏ ਆ ਬਾਈ। ਇੱਕ ਸੂਆ ਸੂਈ ਵੀ ਆ ਪਹਿਲਾਂ।
ਦੂਜੇ ਸੂਏ ਆ। ਠੀਕ ਹੈ। ਪਹਿਲਾਂ ਬੱਚੇ ਸੇਲ ਕੀਤੇ ਹੋਏ ਇਹਦੇ?
ਹਾਂ, ਬੱਚੇ ਪਹਿਲਾਂ ਸੇਲ ਆ ਬਾਈ।
ਠੀਕ ਹੈ ਬਾਈ, ਕੀ ਡਿਮਾਂਡ ਹੈ ਇਹਦੀ?
ਇਹਦੀ ਡਿਮਾਂਡ ਤਾਂ ਬਾਈ 35,000 ਰੁਪਿਆ।
ਠੀਕ ਹੈ ਬਾਈ।
30,000 ਦੀ ਛੱਡਾਂਗੇ।
30,000 ਦੀ ਛੱਡਾਂਗੇ।
ਹਾਂ।
ਲਓ ਬਾਈ ਜੀ, ਬਾਈ ਜੀ ਕਹਿੰਦੇ 30,000 ਦੀ ਛੱਡਾਂਗੇ। ਤੇ ਫੇਸ ਬਿਊਟੀ ਦੇਖੋ, ਨੱਕ ਟਿਕਾਉਣੇ ਬਹੁਤ ਸੋਹਣੀ ਬੱਕਰੀ ਹੈ ਤੇ ਕੰਨ ਚੈੱਕ ਕਰੋ। ਗੋਲਡੀ ਬਾਈ, ਮੋਬਾਈਲ ਨੰਬਰ ਬੋਲ ਦਿਓ ਇੱਕ ਵਾਰੀ ਆਪਣਾ।
ਆਪਣਾ ਨੰਬਰ ਹੈਗਾ ਬਾਈ 98143 48976।
ਠੀਕ ਹੈ ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
98143 48976।
ਇੱਕ ਵਾਰੀ ਮਾੜੀ ਤੋਰ ਕੇ ਦਿਖਾ ਦਿਓ ਬੱਕਰੀ ਬਾਈ ਜੀ। ਲਓ ਬਾਈ ਜੀ, ਕਿਸੇ ਵੀ ਬਾਈ ਨੇ ਬੱਕਰੀ ਖਰੀਦਣੀ ਹੋਵੇ ਤਾਂ ਸਕਰੀਨ ਤੇ ਬਾਈ ਦਾ ਨੰਬਰ ਚੱਲੀ ਜਾਂਦਾ, ਤਾਂ ਸੰਪਰਕ ਕਰ ਸਕਦੇ ਹੋ।